ਗੱਲ ਬਾਜੀ, ਉਹ ਘਰ ਦੇ ਠੀਕ ਨਹੀਂ ਸੀ, ਉਹਨਾਂ ਦਵਾਈ ਲੈਣ ਆਏ ਇੱਥੇ ਸਰਕਾਰੀ ਹਸਪਤਾਲ ਜੀ, ਤੇ ਉਹ ਨਾਲ ਗੁਆਂਢ ਦਾ ਮੁੰਡਾ ਮੇਰਾ ਭਤੀਜਾ ਲੱਗਦਾ ਜੀ, ਉਹਨੂੰ ਨਾਲ ਲੈ ਕੇ ਆਏ ਸੀ ਘਰ ਦੇ, ਤੇ ਰਾਹ ਦੇ ਵਿੱਚ ਆਉਂਦਿਆਂ ਗੱਡੀ ਉਹਨਾਂ ਮਾਰੀ ਆ ਤੇ ਦੋਵਾਂ ਦੀ ਮੌਤ ਹੋ ਗਈ ਆ ਮੌਕੇ ਤੇ ਜੀ।
ਪਤਾ ਲੱਗਾ ਸੀ ਕੌਣ ਹੈ, ਕਿੱਦਾਂ ਆਇਆ?
ਨਹੀਂ, ਉਹਨਾਂ ਦਾ ਸਾਨੂੰ ਅਜੇ ਪਤਾ ਨਹੀਂ ਕੋਈ ਲੱਗਾ। ਕੈਮਰੇ ਉਹਨਾਂ ਡੇ ਆ ਫੋਲਣ ਤੇ ਕਹਿੰਦੇ ਆ ਵੀ ਲੱਭ ਜਾਣਗੇ ਬੰਦੇ। ਗੱਡੀ ਬਲੈਰੋ ਆ ਤੇ ਇੱਧਰ ਮਜੀਠੇ ਵੱਲ ਨੂੰ ਕਹਿੰਦੇ ਵੀ ਗਈ ਆ ਭਜਾ ਕੇ ਗੱਡੀ।
ਕਿੰਨੀ ਉਮਰ ਸੀ ਤੁਹਾਡੇ ਭਤੀਜੇ ਦੀ?
ਭਤੀਜੇ ਦੀ ਹੈਗੀ ਸੀ ਕੋਈ 18-19 ਸਾਲ ਦੀ ਜੀ, ਹਾਂਜੀ।
ਤੁਹਾਡੀ ਪਤਨੀ
19 ਸਾਲ। ਉਹਨਾਂ ਦੀ 40-45 ਸਾਲ ਦੀ, 45 ਦੇ ਲਾਗੇ ਬੰਨੇ ਹੈਗੇ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚੇ ਸਾਡੇ ਅੱਠ ਆ ਜੀ, ਇੱਕ ਬੇਟਾ ਤੇ ਸੱਤ ਬੇਟੀਆਂ, ਤੇ ਚਾਰ ਵਿਆਹੇ ਆ, ਚਾਰ ਅਜੇ ਰਹਿੰਦੇ ਵਿਆਹੁਣ ਵਾਲੇ, ਪੰਜ ਜੀ।
ਕੀ ਮੰਗ ਕਰਦੇ ਜੋ ਪੁਲਿਸ ਤੋਂ?
ਮੰਗ ਇਹ ਨੇ ਸਾਨੂੰ ਇਨਸਾਫ ਤੇ ਮਿਲੇ ਵੀ ਜਿਹੜੇ ਇੰਨੇ ਵਾਕਈ ਰੋਜ਼ ਬੰਦੇ ਮਰ ਜਾਂਦੇ ਸੜਕਾਂ ਤੇ, ਲੋਕੀ ਵੇਂਹਦੇ ਚਲਾਉਂਦੇ ਹੀ ਨਹੀਂ ਗੱਡੀ ਧਿਆਨ ਨਾਲ ਜਿਹੜੇ। ਕਿੱਦਾਂ ਮਾੜਾ ਕੰਮ ਹੋਇਆ ਜੀ।
ਪਰਿਵਾਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ ਘਰਦਿਆਂ ਦਾ?
ਤੇ ਆਪਦਾ ਜੀ ਉਹਦੇ ਸਿਰ ਤੇ ਸਾਰਾ ਗੁਜ਼ਾਰਾ ਸਾਡਾ। ਮੈਂ ਤੇ ਆਪ ਠੀਕ ਠੂਕ ਨਹੀਂ ਰਹਿੰਦਾ ਵੀ, ਤੇ ਉਹ ਬਿਨਾਂ ਕਤਨਾ ਕਰਕੇ ਸਗੋਂ ਮੈਨੂੰ ਵੀ ਨਾਲ ਪਾਲਦੇ, ਰੋਟੀ ਪਾਣੀ ਖਵਾਉਂਦੇ ਤੇ ਨਾਲ ਉਹਨਾਂ ਨੂੰ ਵੀ, ਤੇ ਸਾਡਾ ਕੰਮ ਹੀ ਖਰਾਬ ਹੋ ਗਿਆ ਜੀ। ਆਹ ਕਰੋ ਜੀ।
ਇਹ ਅੱਜ ਸਵੇਰੇ ਸਵੇਰ ਬੜਾ ਮੰਦਭਾਗਾ ਹਾਦਸਾ ਹੋਇਆ ਵਾ। ਮਹਿਲਾਂ ਵਾਲੇ ਦਾ ਲਵਪ੍ਰੀਤ ਸਿੰਘ ਤੇ ਆਪਣੀ ਚਾਚੀ ਨੂੰ ਦਵਾਈ ਦਵਾਉਣ ਲਈ ਲਖਵਿੰਦਰ ਕੌਰ ਨੂੰ ਮੋਟਰਸਾਈਕਲ ਤੇ ਲੈ ਕੇ ਤੇ ਅਜਨਾਲੇ ਨੂੰ ਆ ਰਹੇ ਸੀ। ਇਧਰੋਂ ਇੱਕ ਨਾਮਲੂਮ ਵਹੀਕਲ ਜਿਹੜਾ ਵਾ, ਉਹਨੇ ਉਹਨਾਂ ਨੂੰ ਫੇਂਟ ਮਾਰੀ ਤੇ ਬੜੀ ਬੁਰੀ ਤਰ੍ਹਾਂ ਭਿਆਨਕ ਐਕਸੀਡੈਂਟ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਦੋਵਾਂ ਦੀ ਐਟ the spot. ਤੇ ਉਹਦੇ ਸਬੰਧ ਚ ਅਸੀਂ ਜਿਹੜਾ ਵਾ ਮੁਕੱਦਮਾ ਦਰਜ ਕਰ ਰਹੇ ਹਾਂ ਤੇ ਡੈੱਡ ਬੋਡੀਆਂ ਜਿਹੜੀਆਂ ਵਾ ਉਹ ਉਹਨਾਂ ਦਾ ਪੋਸਟਮਾਰਟਮ ਹੋ ਰਿਹਾ ਵਾ। ਤੇ ਜਲਦੀ ਜਿਹੜੇ ਆ ਇਹ ਗੱਡੀ ਜਿਹੜਾ ਨਾਮਲੂਮ ਵਹੀਕਲ ਆ, ਉਹ ਸਾਡੀ ਟੀਮ ਜਿਹੜੀ ਆ, ਟੈਕਨੀਕਲ ਟੀਮ ਸਾਡੀ ਜਿਹੜੀ ਸੀਸੀਟੀਵੀ ਕੈਮਰੇ ਦੇਖ ਰਹੀ ਆ, ਉਹ ਗੱਡੀ ਅਸੀਂ ਪ੍ਰੋਬੇਬਲੀ ਜਿਹੜੀ ਆ ਟਰੇਸ ਕਰ ਲਈ ਹੋਈ ਆ ਤੇ ਜਲਦੀ ਜਿਹੜਾ ਉਹਦਾ ਅਕਿਊਜ਼ਡ ਆ ਤੇ ਗੱਡੀ ਜਿਹੜੀ ਆ ਉਹਨਾਂ ਨੂੰ ਕਬਜ਼ੇ 'ਚ ਲਵਾਂਗੇ।
ਕਿੰਨੀ ਕੁ ਉਮਰ ਸੀ ਜਿਹੜੇ ਮਰਨ ਵਾਲੇ?
ਮਰਨ ਵਾਲੇ ਲੜਕੇ ਦੀ ਤੇ 20-21 ਸਾਲ ਆ ਤੇ ਜਿਹੜੀ ਔਰਤ ਆ ਉਹਦੀ ਉਮਰ ਜਿਹੜੀ ਆ 45 ਤੋਂ 50 ਸਾਲ ਦੇ ਕਰੀਬ ਆ।
ਗ੍ਰਿਫਤਾਰੀ ਹੋਈ ਲੱਗੇ?
ਚਾਚੀ ਤੇ ਭਤੀਜਾ ਦੋਨੇ।